ਤਾਂ ਕਮਲ ਸਾਡੇ ਨਾਲ ਜੁੜੇ ਨੇ। ਕਮਲ, ਜੋ ਜੋ ਕੁਝ ਗੱਲਾਂ ਤੁਸੀਂ ਕੀਤੀਆਂ ਨੇ ਸੁਖਜਿੰਦਰ ਸਿੰਘ ਖੋਸਾ ਦੇ ਨਾਲ, ਕਈ ਤਰ੍ਹਾਂ ਦੇ ਗੰਭੀਰ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਜਿੱਥੇ ਇੱਕ ਪਾਸੇ ਜੋ ਹੈ ਚਾਰ ਮਈ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ, ਦੂਜੇ ਪਾਸੇ ਇੱਕ ਵਾਰ ਫਿਰ ਤੋਂ ਜੋ ਹੈ ਇੱਕ ਦਰਾਰ ਕਿਸਾਨ ਆਗੂਆਂ ਦੇ ਦਰਮਿਆਨ ਦੇਖਣ ਨੂੰ ਮਿਲ ਰਹੀ ਹੈ।
ਇਹ ਬਿਲਕੁਲ ਗਗਨ, ਦੇਖੋ, ਖਾਸ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿਸ ਮੋਰਚੇ ਦਾ ਖਨੌਰੀ ਬਾਰਡਰ ਦੇ ਉੱਪਰ ਜੋ ਪ੍ਰਦਰਸ਼ਨ ਹੈ ਉਹ ਚੱਲ ਰਿਹਾ ਸੀਗਾ ਅਤੇ ਇਸ ਸਮੇਂ ਐਸਕੇਐਮ ਨਾਨ ਪੋਲੀਟੀਕਲ ਜੋ ਕਿਸੇ ਦੇ ਦੋ ਫਾੜ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜੋ ਸੁਖਜਿੰਦਰ ਸਿੰਘ ਖੋਸਾ ਨੇ ਉਹਨਾਂ ਵੱਲੋਂ ਕਾਫੀ ਵੱਡੇ ਇਲਜ਼ਾਮ ਹੋਣ ਜਾਂ ਬਿਆਨ ਹੋਣ ਜਿਹੜੇ ਉਹਨਾਂ ਨੇ ਆਪਣੇ ਤੌਰ ਤੇ ਦਿੱਤੇ ਨੇ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਸਾਡੀ ਸੰਧੀ ਨਾ ਹੁੰਦੀ, ਕੁਝ ਆਗੂਆਂ ਦੀ ਸੰਧੀ ਨਾ ਹੁੰਦੀ ਜਾਂ ਪੁਲਿਸ ਦੇ ਨਾਲ ਰਲ ਕੇ ਨਾ ਚੱਲਦੇ ਤਾਂ ਸ਼ਾਇਦ ਇਹ ਮੋਰਚਾ ਨਾ ਚੱਕਿਆ ਜਾਂਦਾ। ਇਹ ਸਿੱਧੇ ਤੌਰ ਤੇ ਇਲਜ਼ਾਮ ਨੇ ਸੁਖਜਿੰਦਰ ਸਿੰਘ ਖੋਸਾ ਹੋਰਾਂ ਦੇ। ਅਤੇ ਜਦੋਂ ਅਸੀਂ ਪੁੱਛਿਆ ਕਿ ਕਿਹੜੇ ਆਗੂਆਂ ਦਾ ਨਾਮ ਹੈ, ਕਿ ਕਿਹੜੇ ਆਗੂਆਂ ਦਾ ਤੁਸੀਂ ਕਹਿ ਰਹੇ ਹੋ ਕਿ ਸੰਧੀ ਨਾਲ ਮੋਰਚਾ ਚੁਕਾਇਆ ਜਾਂ ਕਿਸੇ ਦੇ ਰਲ ਕੇ ਚੁਕਾਇਆ, ਤਾਂ ਉਸ ਸਮੇਂ ਸੁਖਜਿੰਦਰ ਸਿੰਘ ਖੋਸਾ ਹੋਰਾਂ ਨੇ ਚਾਰ ਕਿਸਾਨ ਆਗੂਆਂ ਦਾ ਜਿਹੜਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ ਅਤੇ ਸੁਖਜੀਤ ਸਿੰਘ ਹਰਦੋ ਝੰਡੇ, ਇਹ ਚਾਰ ਕਿਸਾਨ ਆਗੂਆਂ ਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਸੀ, ਮੋਰਚਾ ਚਲਾਉਣ ਦੀ ਪੂਰੀ ਜ਼ਿੰਮੇਵਾਰੀ ਅਸੀਂ ਇਹਨਾਂ ਨੂੰ ਦਿੱਤੀ ਸੀਗੀ, ਪਰ ਇਹ ਚਾਰ ਹੀ ਕਿਸਾਨ ਆਗੂ ਨੇ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਹੋਏ ਇਸ ਸਮੇਂ ਨਜ਼ਰ ਆ ਰਹੇ ਨੇ। ਤਾਂ ਉਸ ਤੋਂ ਬਾਅਦ ਵੀ ਅੱਗੇ ਦੇਖੋ, ਕਿਉਂਕਿ ਜਦੋਂ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਇਸ ਤਰੀਕੇ ਮੋਰਚਾ ਚੁਕਾ ਦਿੱਤਾ ਗਿਆ, ਸੰਧੀ ਹੋ ਗਈ ਜਾਂ ਕਿਸੇ ਦੇ ਸਮਝੌਤੇ ਦੇ ਤਹਿਤ ਇਹ ਸਾਰਾ ਕੁਝ ਚੱਲਿਆ, ਅਤੇ ਮਰਨ ਵਰਤ ਤੇ ਜਦੋਂ ਜ਼ਿਕਰ ਆਉਂਦਾ ਕਿ ਮਰਨ ਵਰਤ ਕਿੰਨਾ ਕੁ ਫਾਇਦੇਮੰਦ ਜਾਂ ਕਿਸੇ ਦੇ ਜਥੇਬੰਦੀ ਵਾਸਤੇ ਰਿਹਾ, ਤਾਂ ਸੁਖਜਿੰਦਰ ਸਿੰਘ ਖੋਸਾ ਹੋਰਾਂ ਦਾ ਇਹ ਵੀ ਕਹਿਣਾ ਸੀਗਾ ਕਿ ਮਰਨ ਵਰਤ ਹੀ ਇੱਕ ਨੁਕਸਾਨਦਾਇਕ ਕਾਰਨ ਬਣਿਆ, ਕਿਉਂਕਿ ਜਿਸ ਸਮੇਂ ਮਰਨ ਵਰਤ ਸ਼ੁਰੂ ਹੋਇਆ ਉਸ ਸਮੇਂ ਅਫਸਰਸ਼ਾਹੀ ਆਉਣੀ ਸ਼ੁਰੂ ਹੋਈ ਮੋਰਚੇ ਦੇ ਵਿੱਚ, ਟਰਾਲੀ ਦੇ ਵਿੱਚ ਬੈਠ ਕੇ ਅਫਸਰਸ਼ਾਹੀ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਇਹਨਾਂ ਆਗੂਆਂ ਦੀਆਂ, ਅਤੇ ਉਸ ਸਮੇਂ ਹੀ ਜਿਹੜੀ ਇਹ ਗੰਢ ਤੱਪ ਹੋਣੀ ਸ਼ੁਰੂ ਹੋਈ ਕਿ ਇਹ ਮੋਰਚਾ ਕਿਸ ਤਰੀਕੇ ਅੱਗੇ ਚੱਲਣਾ, ਚੁਕਾਉਣਾ ਜਾਂ ਕਿਸ ਤਰੀਕੇ ਸਾਰੀ ਸਮਝੌਤਾ ਸੰਧੀ ਉਸ ਸਮੇਂ ਹੋਣੀ ਸ਼ੁਰੂ ਹੋਈ। ਇਹ ਇਲਜ਼ਾਮ ਜਿਹੜੇ ਲਗਾਏ ਗਏ ਅਤੇ ਖਾਸ ਤੌਰ ਤੇ ਜੋ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਨੇ ਉਹਨਾਂ ਨੂੰ ਜਿਹੜਾ ਉੱਥੇ ਜਾਣ ਤੋਂ ਰੋਕ ਦਿੱਤਾ ਜਾਂਦਾ ਸੀਗਾ, ਕਹਿ ਦਿੱਤਾ ਜਾਂਦਾ ਸੀਗਾ ਕਿ ਪ੍ਰਧਾਨ ਸੁੱਤੇ ਪਏ ਨੇ, ਸ਼ਾਮ ਨੂੰ ਆਇਓ, ਰਾਤ ਨੂੰ ਆਇਓ, ਰਾਤ ਨੂੰ ਉੱਠਣਗੇ। ਇਹ ਉਸ ਸਮੇਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਸੀ, ਬਹੁਤ ਘੱਟ ਉਹਨਾਂ ਨੂੰ ਮਿਲਣ ਦਿੱਤਾ ਜਾਂਦਾ ਸੀਗਾ। ਇੱਕ ਟੀਮ ਸੀਗੀ ਜੋ ਡੱਲੇਵਾਲ ਹੋਰਾਂ ਦੀ, ਜਿਹੜੀ ਉੱਥੇ ਟਰਾਲੀ ਦੇ ਨਜ਼ਦੀਕ ਰਹਿੰਦੀ ਸੀਗੀ, ਜੋ ਬੰਦਿਆਂ ਨੂੰ ਮਿਲਾਉਂਦੀ ਮਿਲਾਉਂਦੀ ਸੀਗੀ।
ਹੂੰ ਹੂੰ
ਇਹ ਇਲਜ਼ਾਮ ਜੋ ਸੁਖਜਿੰਦਰ ਸਿੰਘ ਖੋਸਾ ਨੇ ਉਹਨਾਂ ਨੇ ਲਗਾਏ ਨੇ। ਦੂਸਰਾ ਜੋ ਏਕਤਾ ਮਤੇ ਨੂੰ ਲੈ ਕੇ ਗੱਲ ਹੁੰਦੀ ਹੈ, ਐਸਕੇਐਮ ਵਾਰ-ਵਾਰ ਜੋ ਕਿਸੇ ਦੇ ਮੋਰਚਿਆਂ ਦੇ ਵਿੱਚ ਗਿਆ, ਏਕਤਾ ਮਤਾ ਮੋਗੇ ਤੋਂ ਲੈ ਕੇ ਖਨੌਰੀ ਅਤੇ ਸ਼ੰਭੂ ਵਿਖੇ ਜੋ ਏਕਤਾ ਮਤਾ ਲੈ ਕੇ ਐਸਕੇਐਮ ਪਹੁੰਚਿਆ, ਉਸ ਮੋਰਚੇ ਜੋ ਮਤੇ ਤੇ ਚਰਚਾ ਵੀ ਹੋਈ, ਬੈਠਕਾਂ ਵੀ ਹੋਈਆਂ, ਪਰ ਬੈਠਕਾਂ ਕੋਈ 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 ਤਣ ਪੱਤਣ ਨਹੀਂ ਲੱਗੀਆਂ, ਏਕਤਾ ਨਹੀਂ ਹੋਈ।
ਹੂੰ
ਏਕਤਾ ਨਾ ਹੋਣ ਦਾ ਕਾਰਨ ਕੀ ਸੀਗਾ? ਕਿਉਂਕਿ ਹੁਣ ਸੁਖਜਿੰਦਰ ਸਿੰਘ ਖੋਸਾ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਨ੍ਹਾਂ ਚਾਰ ਆਗੂਆਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਉਹਨਾਂ ਦੇ ਵਿੱਚੋਂ ਦੋ ਤਿੰਨ ਆਗੂ ਅਜਿਹੇ ਸਨ ਜਿਨ੍ਹਾਂ ਨੂੰ ਆਪਣੀ ਚੌਧਰ ਦਾ ਡਰ ਸੀਗਾ ਕਿ ਜੇਕਰ ਏਕਤਾ ਹੋ ਜਾਂਦੀ ਹੈ ਤਾਂ ਦੂਸਰੇ ਵੱਡੇ ਕਿਸਾਨ ਆਗੂ ਨੇ ਉਹ ਇੱਥੇ ਆ ਜਾਣਗੇ, ਉਸ ਕਰਕੇ ਉਹਨਾਂ ਦੀ ਚੌਧਰ ਚੱਲ ਰਹੀ ਆ, ਉਹ ਚੌਧਰ ਖਤਮ ਹੋ ਜਾਏਗੀ, ਇਹ ਡਰ ਸੀਗਾ। ਇਹ ਸੁਖਜਿੰਦਰ ਸਿੰਘ ਖੋਸਾ ਹੋਰਾਂ ਨੇ ਇਲਜ਼ਾਮ ਲਗਾਇਆ। ਜੇਕਰ ਇਹ ਇਲਜ਼ਾਮ ਸੱਚੇ ਨੇ, ਕਿਉਂਕਿ ਅਸੀਂ ਨਹੀਂ ਕਹਿੰਦੇ ਕਿ ਇਹ ਇਲਜ਼ਾਮ ਸੱਚੇ ਨੇ ਝੂਠੇ ਨੇ, ਇਹ ਇਲਜ਼ਾਮ ਸੁਖਜਿੰਦਰ ਸਿੰਘ ਖੋਸਾ ਹੋਰਾਂ ਨੇ ਲਗਾਏ ਨੇ, ਉਹੀ ਦੱਸ ਸਕਦੇ ਨੇ ਕਿ ਇਲਜ਼ਾਮ ਸੱਚੇ ਨੇ ਜਾਂ ਝੂਠੇ ਨੇ। ਪਰ ਜੇਕਰ ਇਹ ਇਲਜ਼ਾਮ ਸੱਚੇ ਨੇ ਤਾਂ ਬਹੁਤ ਸਾਰੇ ਸਵਾਲ ਜੋ ਕਿਸੇ ਦੇ ਮੋਰਚੇ ਦੇ ਉੱਪਰ ਖੜੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਚੌਦਾਂ ਮਹੀਨਿਆਂ ਤੱਕ ਚੱਲਿਆ ਇਹ ਮੋਰਚਾ।
ਜ਼ਾਹਿਰ ਜਿਹੀ ਗੱਲ ਹੈ, ਕਿਸਾਨੀ ਦੀ ਜੋ ਲੜਾਈ ਸੀ, ਕਿਸਾਨਾਂ ਦੀ ਜਿਹੜੀ ਲੜਾਈ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਹੁਣ ਚੌਧਰ ਦੀ ਲੜਾਈ ਬਣ ਗਈ ਇੱਕ ਤਰੀਕੇ ਦੇ ਨਾਲ, ਜਿਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ।
ਅਤੇ
ਲੇਕਿਨ ਦੂਜੇ ਪਾਸੇ ਆਪਾਂ ਜੇ ਗੱਲ ਕਰੀਏ ਕਮਲ, ਚਾਹੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਾਂ ਹੋਰਨਾਂ ਦੇ ਉੱਤੇ ਜੋ ਇਹਨਾਂ ਨੇ ਇਲਜ਼ਾਮ ਲਗਾਏ ਨੇ ਖੋਸਾ ਨੇ, ਉਹ ਤਾਂ ਖੁਦ ਕਹਿ ਰਹੇ ਨੇ ਕਿ ਚਾਰ ਮਈ ਨੂੰ ਜੇ ਕੋਈ ਪੰਜਾਬ ਸਰਕਾਰ ਤੋਂ ਕੋਈ ਨੁਮਾਇੰਦਾ ਪਹੁੰਚਿਆ ਤਾਂ ਫਿਰ ਅਸੀਂ ਮੀਟਿੰਗ ਦੇ ਵਿੱਚ ਨਹੀਂ ਆਉਣਾ, ਬਾਈਕਾਟ ਕਰ ਦਾਂਗੇ, ਕਿਉਂਕਿ ਉਹਨਾਂ ਨੇ ਸਾਡਾ ਮੋਰਚਾ ਖਰਾਬ ਕੀਤਾ। ਤਾਂ ਫਿਰ ਇਸ ਤਰ੍ਹਾਂ ਦੇ ਬਿਆਨ ਤੁਹਾਨੂੰ ਲੱਗਦਾ ਕਿ ਇਹਨਾਂ ਬਿਆਨਾਂ ਦਾ ਵੀ ਕੀ ਆਧਾਰ ਹੋ ਸਕਦਾ ਜਿਹੜੇ ਇਲਜ਼ਾਮ ਲਗਾਏ ਗਏ ਨੇ ਖੋਸਾ ਦੇ ਵੱਲੋਂ?
ਦੇਖੋ ਗਗਨ, ਕਿਉਂਕਿ ਜਿਸ ਸਮੇਂ ਮੋਰਚਾ ਚੁਕਵਾਇਆ ਗਿਆ ਸੀਗਾ ਉਸ ਸਮੇਂ ਤੋਂ ਸੁਖਜਿੰਦਰ ਸਿੰਘ ਖੋਸਾ ਜਿਹੜੇ ਬਿਲਕੁਲ ਹੀ ਸਾਇਲੈਂਟ ਹੋ ਚੁੱਕੇ ਨੇ। ਇਕੱਲੇ ਸੁਖਜਿੰਦਰ ਸਿੰਘ ਖੋਸਾ ਨਹੀਂ, ਸਾਡੇ ਕੋਲ ਜੋ ਜਾਣਕਾਰੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਕਿਸਾਨ ਜਿਹੜੇ ਕਿਸੇ ਦੇ ਅੱਗੇ ਆ ਸਕਦੇ ਨੇ। ਬਹੁਤ ਸਾਰੇ ਨਾਮ ਨੇ, ਪੰਜ ਛੇ ਕਿਸਾਨ ਆਗੂ ਅਜਿਹੇ ਨੇ ਜੋ ਸਾਡੇ ਸੋਰਸ ਜਾਣਕਾਰੀ ਦੇ ਰਹੇ ਨੇ ਕਿ ਜੋ ਇਸ ਸਮੇਂ ਨਾਰਾਜ਼ ਚੱਲ ਰਹੇ ਨੇ ਕਿ ਮੋਰਚਾ ਚੁਕਵਾਇਆ ਕਿਵੇਂ ਗਿਆ।
ਹੂੰ
ਕਿਉਂਕਿ ਜਦੋਂ ਅਸੀਂ ਸਵਾਲ ਕੀਤਾ, ਸਭ ਤੋਂ ਪਹਿਲਾਂ ਸਵਾਲ ਹੀ ਸਾਡੇ ਇਹ ਸੀਗਾ ਕਿ ਉਸ ਪੱਤਰ ਦੇ ਵਿੱਚ ਦੋ ਲਾਈਨਾਂ ਜਿਹੜੀਆਂ ਲਿਖੀਆਂ ਗਈਆਂ ਨੇ, ਜਾਂ ਅਕਸਰ ਚਰਚਾ ਵੀ ਇਹ ਚੱਲਦੀ ਹੈ ਕਿ ਧੋਖੇ ਦੇ ਨਾਲ ਮੋਰਚਾ ਚੁਕਵਾ ਦਿੱਤਾ ਗਿਆ, ਤਾਂ ਧੋਖਾ ਕੀਤਾ ਕਿਸ ਨੇ ਕਿਸਾਨਾਂ ਦੇ ਨਾਲ?
ਹੂੰ ਕਿਹਨੇ ਕੀਤਾ?
ਤਾਂ ਉਹ ਧੋਖੇ ਵਾਲੇ ਸ਼ਬਦ ਤੇ ਕਿਤੇ ਨਾ ਕਿਤੇ ਸੁਖਜਿੰਦਰ ਸਿੰਘ ਖੋਸਾ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਸਰਕਾਰ ਅਤੇ ਜੋ ਚਾਰ ਕਿਸਾਨ ਆਗੂ ਸਨ ਇਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਜਿਹੜਾ ਮੋਰਚਾ ਨਹੀਂ ਚੁਕਵਾਇਆ ਜਾ ਸਕਦਾ ਸੀ।
ਹੂੰ
ਇਹ ਸਿੱਧੇ ਤੌਰ ਤੇ ਇਲਜ਼ਾਮ ਲੱਗਦੇ ਨਜ਼ਰ ਆਏ ਨੇ। ਦੂਸਰਾ, ਜੋ ਉਸ ਦਿਨ ਮੀਟਿੰਗ ਦੀ ਟਾਈਮਿੰਗ ਸੀਗੀ, ਅਕਸਰ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿ ਮੀਟਿੰਗ ਦੀ ਟਾਈਮਿੰਗ ਕੀ ਰਹਿੰਦੀ ਸੀਗੀ। ਮੀਟਿੰਗ ਦੀ ਟਾਈਮਿੰਗ ਰਹਿੰਦੀ ਸੀ ਪੰਜ ਛੇ ਵਜੇ ਦੇ ਆਸ-ਪਾਸ। ਉਸ ਦਿਨ ਮੀਟਿੰਗ ਦੀ ਟਾਈਮਿੰਗ ਆਈ ਬਾਰਾਂ ਇੱਕ ਵਜੇ ਦੇ, ਬਾਰਾਂ ਗਿਆਰਾਂ ਬਾਰਾਂ ਇੱਕ ਵਜੇ ਦੇ ਆਸ-ਪਾਸ।
ਹੂੰ
ਉਸ ਦਿਨ ਮੀਟਿੰਗ ਪਹਿਲਾਂ ਆਈ ਅਤੇ ਸੁਖਜਿੰਦਰ ਸਿੰਘ ਖੋਸਾ ਇਸ ਚੀਜ਼ ਨੂੰ ਲੈ ਕੇ ਵੀ ਇਲਜ਼ਾਮ ਲਗਾਉਂਦੇ ਨੇ ਕਿ ਸਾਨੂੰ ਮੀਟਿੰਗ ਦੀ ਟਾਈਮਿੰਗ ਤੇ ਵੀ ਸ਼ੰਕਾ ਹੈ ਕਿ ਮੀਟਿੰਗ ਦੀ ਗਿਆਰਾਂ ਵਜੇ ਟਾਈਮਿੰਗ ਕਰਕੇ ਚਾਰ ਪੰਜ ਵਜੇ ਤੱਕ ਕਿਤੇ ਚੁਕਾ ਨਾ ਦਿੱਤਾ ਜਾਵੇ।
ਅੱਛਾ, ਮੈਂ ਮੈਂ ਕਮਲ ਤੁਹਾਨੂੰ ਰੋਕ ਰਹੀ ਹਾਂ। ਜੰਗਵੀਰ ਸਿੰਘ ਚੌਹਾਨ ਜੀ ਵੀ ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਤੋਂ ਜੁੜੇ ਨੇ। ਜੰਗਵੀਰ ਸਿੰਘ ਚੌਹਾਨ ਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ
ਚੌਹਾਨ ਜੀ, ਆਵਾਜ਼ ਆ ਰਹੀ?
ਹਾਂਜੀ ਹਾਂਜੀ ਆ ਰਹੀ ਜੀ, ਆ ਰਹੀ ਆਵਾਜ਼।
ਸਰ, ਜੋ ਸੁਖਜਿੰਦਰ ਸਿੰਘ ਖੋਸਾ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ, ਸਮਰਥਨ ਕਰਦੇ ਹੋ?
ਦੇਖੋ, ਸਮਰਥਨ ਤੇ ਕੀ ਕਰਨਾ ਗਗਨ ਜੀ, ਪਤਾ ਹੀ ਆ ਲੋਕਾਂ ਨੂੰ ਜੀ।
ਜੀ
ਇਹ ਤੇ ਲੜਨੇ ਵਾਲੇ ਲੋਕ ਆ, ਇਹ ਤੇ ਮੋਰਚਿਆਂ ਤੇ ਬੈਠੇ ਹੋਏ ਲੋਕ ਸੀ। ਅਕਸਰ ਆਮ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਇਹ ਗੱਲਾਂ ਚੱਲਦੀਆਂ ਜੀ, ਜਿਹੜੀ ਖੋਸਾ ਜੀ ਨੇ ਗੱਲ ਕੀਤੀ ਹੈ।
ਇਹ ਤੇ ਕਿਸੇ ਤੋਂ ਲੁਕ ਲੁਕਾਉਣੇ ਵਾਲੀ ਗੱਲ ਨਹੀਂ, ਖੋਸਾ ਜੀ ਕਿਹੜੇ ਝੂਠ ਬੋਲ ਰਹੇ ਆ ਜੀ।
ਹੂੰ ਮਤਲਬ ਹੂੰ
ਸੋ ਅਸਲ ਦੇ ਵਿੱਚ ਅਸਲ ਦੇ ਵਿੱਚ ਜਿਹੜਾ ਇਹ ਸਾਰਾ ਹੋਇਆ ਆ ਅੰਦੋਲਨ ਦਾ, ਤੇ ਮੈਨੂੰ ਲੱਗਦਾ ਕਿ ਕਿਤੇ ਗਿਣੀ ਮਿੱਥੀ ਤਰੀਕੇ ਦੇ ਨਾਲ ਹੋਇਆ ਇਹ ਜਿਹੜਾ ਅੰਦੋਲਨ ਦਾ।
ਜੀ,
ਬਹੁਤ ਗ੍ਰਾਫ ਡਾਊਨ ਆਇਆ ਜੀ, ਦੇਸ਼ ਦੇ ਲੋਕਾਂ ਦਾ ਗ੍ਰਾਫ ਡਾਊਨ ਆਇਆ ਜੀ, ਅੰਦੋਲਨ ਦਾ ਰਸਤਾ ਬੰਦ ਹੋ ਗਿਆ।
ਹੂੰ ਹੂੰ ਜੀ।
ਸਰਕਾਰ ਤੇ ਇਹੀ ਚਾਹੁੰਦੀ ਸੀ, ਸਰਕਾਰ ਤੇ ਚਾਹੁੰਦੀ ਸੀਗੀ ਕਿ ਇਹਨਾਂ ਨੂੰ ਡਿਵਾਈਡ ਕਰ ਦਿਓ, ਇਹਨਾਂ ਨੂੰ ਆਪਸ ਵਿੱਚ ਲੜਾ ਦਿਓ, ਅੰਦੋਲਨ ਦਾ ਰਾਹ ਬੰਦ ਕਰ।
ਸਰ, ਕਿਸਾਨਾਂ ਦੀਆਂ ਮੰਗਾਂ ਇੱਕ ਨੇ, ਅੰਦੋਲਨ ਇੱਕ ਹੈ, ਲੇਕਿਨ ਕਿਸਾਨ ਤਾਂ ਇੱਕੋ ਹੀ ਨਹੀਂ ਨੇ। ਏਕਤਾ ਦੇ ਮਤੇ ਦਾ ਕੋਈ ਵਜੂਦ ਹੀ ਦਿਖਾਈ ਨਹੀਂ ਦੇ ਰਿਹਾ ਫਿਲਹਾਲ।
ਗਗਨ ਜੀ ਦੇਖੋ, ਐਸਕੇਐਮ ਇੱਕ ਵੱਡੀ ਛਤਰੀ ਬਣਿਆ ਸੀਗਾ ਤੇ ਵੀਹ ਸੌ ਵੀਹ ਇੱਕੀ ਦੇ ਵਿੱਚ ਅੰਦੋਲਨ ਜਿੱਤ ਕੇ ਵਾਪਸ ਆਏ ਸੀ।
ਜੀ। ਹੂੰ
ਸਰਕਾਰ ਦੇ ਗੱਲ ਹਜਮ ਨਹੀਂ ਆਈ। ਆਪ ਦੀਆਂ ਚੌਧਰਾਂ ਨੂੰ ਲਾ ਲਓ, ਆਪ ਦੇ ਫੋਰਮਾਂ ਨੂੰ ਵੱਡੇ ਕਰਨ ਦੀ ਲਾ ਲਓ, ਆਪ ਦੀਆਂ ਜਥੇਬੰਦੀਆਂ ਨੂੰ ਵੱਡੇ ਕਰਨ ਦੀ ਗੱਲ ਕਰ ਲਾ ਲਓ, ਕਿਤੇ ਨਾ ਕਿਤੇ ਇਹ ਆਪ ਮਨ ਦੇ ਵਿੱਚ ਸੀ ਗੱਲ।
ਹੂੰ
ਸੋ ਅਸੀਂ ਤੇ ਚਾਹੁੰਦੇ ਸੀ ਗਗਨ ਜੀ ਕਿ ਪਹਿਲਾਂ ਦੀ ਤਰ੍ਹਾਂ ਸਾਰੀਆਂ ਧਿਰਾਂ ਨੂੰ ਇਕੱਠਾ ਕਰਕੇ ਜਿਹੜਾ ਅੰਦੋਲਨ ਲੜਿਆ ਜਾਵੇ, ਪਰ ਪਰ ਥੋੜੀਆਂ ਜਥੇਬੰਦੀਆਂ ਨੇ ਆਪ ਦਾ ਪ੍ਰੋਗਰਾਮ ਬਣਾ ਕੇ ਦੇਖੋ ਹੁਣ ਬਣਿਆ ਕੀ ਹੈ ਜੀ।
ਠੀਕ।
ਇੱਕ ਪਾਸੇ ਗੁਰੂ ਮਹਾਰਾਜ ਦੇ ਸਾਹਮਣੇ ਅਰਦਾਸ ਕਰਕੇ ਅੰਮ੍ਰਿਤਧਾਰੀ ਸਿੱਖ ਅਰਦਾਸ ਕਰਦੇ ਆ ਕਿ ਮੈਂ ਜਾਂ ਮਰਾਂਗਾ ਤੇ ਜਾਂ ਐਮਐਸਪੀ ਲੈ ਕੇ ਆਵਾਂਗਾ ਵਾਪਸ।
ਹੂੰ
ਸੋ ਅਸੀਂ ਬਹੁਤ ਗੁਹਾਰ ਲਗਾਈ ਜਾ ਕੇ ਬੜੀਆਂ ਬੇਨਤੀਆਂ ਕੀਤੀਆਂ, ਡੱਲੇਵਾਲ ਸਾਹਿਬ ਵਾਪਸ ਲੈ ਲਓ ਤੁਸੀਂ ਮਰਨ ਵਰਤ, ਤੁਸੀਂ ਜਿਹੜਾ ਪੰਧੇਰ ਸਾਹਿਬ ਤੁਸੀਂ ਵਾਪਸ ਲੈ ਲਓ ਆਪਣੀ ਕਾਲ।
ਹੂੰ ਹੂੰ ਠੀਕ।
ਲੋਕਾਂ ਦੇ ਨੌਜਵਾਨਾਂ ਦੇ ਕਿਸੇ ਦੀਆਂ ਅੱਖਾਂ ਚਲੀਆਂ ਗਈਆਂ, ਕੋਈ ਨੌਜਵਾਨ ਸ਼ਹੀਦ ਹੋ ਗਿਆ, ਕੰਧਾਂ ਦੇ ਵਿੱਚ ਟੱਕਰਾਂ ਮਾਰਦੇ ਆਪਾਂ, ਫਿਰ ਬੈਠ ਕੇ ਫਿਰ ਦੁਬਾਰਾ ਤੋਂ ਨਵੀਂ ਵਿਉਂਤਬੰਦੀ ਬਣਾ ਕੇ ਆਪਾਂ ਜਿਹੜਾ ਸੰਘਰਸ਼ ਲੀਕਦੇ ਆਂ।
ਹੂੰ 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 ਜੀ,
ਪਰ ਸਾਡੀ ਤੇ ਗੱਲ ਮੰਨੀ ਨਹੀਂ ਜੀ।
ਠੀਕ।
ਫਿਰ ਫਿਰ ਮਰਨ ਵਰਤ ਤੋੜਨ ਦਾ ਦੇਖੋ ਉਧਰੋਂ ਸ਼ਿਵਰਾਜ ਜੀ ਚੌਹਾਨ ਜਿਹੜੇ ਹੈ ਖੇਤੀਬਾੜੀ ਮੰਤਰੀ, ਉਹ ਇੱਕ ਦਿਨ ਪਹਿਲਾਂ ਕਹਿੰਦੇ ਆ ਕਿ ਮਰਨ ਵਰਤ ਤੋੜ ਲਓ ਤੇ ਆਪਾਂ ਵਾਰਤਾਲਾਪ ਕਰਦੇ ਆਂ, ਤੇ ਇੱਕਦਮ ਮਰਨ ਵਰਤ ਟੁੱਟ ਜਾਂਦਾ ਜੀ।
ਹੂੰ ਹੂੰ ਹੂੰ
ਸੋ ਕਹਿਣ ਤੋਂ ਭਾਵ ਹੈਗਾ ਕਿ ਕਿਤੇ ਨਾ ਕਿਤੇ ਨਾ ਤੇ ਕੌਮ ਦੀ ਰੱਖੀ, ਨਾ ਸਿੱਖਾਂ ਦੀ ਰੱਖੀ, ਨਾ ਕਿਸਾਨ ਜਥੇਬੰਦੀਆਂ ਦੀ, ਨਾ ਐਸਕੇਐਮ ਦੀ ਰੱਖੀ, ਤੇ ਆਪਦੀ ਮਰਜ਼ੀ ਕੀਤੀ ਜੀ।
ਹੂੰ
ਬੈਠਣ ਲੱਗਿਆਂ ਨੇ ਵੀ ਜਦੋਂ ਮਰਨ ਵਰਤ ਰੱਖਿਆ ਉਦੋਂ ਵੀ ਆਪਦੀ ਮਰਜ਼ੀ ਕੀਤੀ, ਜਦੋਂ ਮਰਨ ਵਰਤ ਚੱਕਣਾ ਸੀ ਉਦੋਂ ਵੀ ਆਪਦੀ ਮਰਜ਼ੀ ਕੀਤੀ।
ਹੂੰ
ਗਗਨ ਜੀ ਗੁੱਸਾ ਇਸ ਗੱਲ ਦਾ ਕਿ ਵੱਡਾ ਅੰਦੋਲਨ ਅਸੀਂ ਐਸਕੇਐਮ ਵਾਲੇ ਜਿੱਤ ਕੇ ਆਏ ਸੀ, ਪਰ ਸਾਡੇ ਤੇ ਇਹਨਾਂ ਨੇ ਹੀ ਇਲਜ਼ਾਮਬਾਜ਼ੀਆਂ ਲਾਈਆਂ ਸੀ ਕਿ ਤਿੰਨ ਹਜ਼ਾਰ ਕਰੋੜ ਦੇ ਵਿੱਚ ਅੰਦੋਲਨ ਵੇਚ ਕੇ ਆਏ।
ਜੀ ਜੀ ਹੂੰ
ਅੱਜ ਦੱਸਣ ਲੈ ਕੇ ਕੀ ਆਏ ਆ, ਵੱਡਾ ਸਵਾਲ ਖੜਾ ਹੁੰਦਾ।
ਨਹੀਂ, ਉਹ ਤੇ ਠੀਕ ਹੈ ਸਰ, ਚਾਰ ਮਈ ਦਾ ਹੁਣ ਇੰਤਜ਼ਾਰ ਦੇਖੋ ਕਿਸਾਨਾਂ ਨੂੰ ਵੀ ਹੈ।
ਅਸੀਂ ਤਾਂ ਤਿੰਨ ਬਿੱਲ
ਕੇਂਦਰੀ ਮੰਤਰੀ ਤਾਂ ਇਸ ਤੋਂ ਪਹਿਲਾਂ ਵੀ ਕਹਿ ਚੁੱਕੇ ਨੇ, ਜੋ ਕਿ ਦੋ ਫਾੜ ਹੁੰਦੀਆਂ ਨੇ ਕਿਸਾਨ ਜਥੇਬੰਦੀਆਂ, ਤੇ ਕਹਿੰਦੇ ਪਹਿਲਾਂ ਇੱਕ ਸੁਰ ਤਾਂ ਆਪ ਤਾਂ ਪਹਿਲਾਂ ਹੋ ਜਾਓ ਤੁਸੀਂ, ਫਿਰ ਮੀਟਿੰਗ ਹੋਈ ਹੋਏਗੀ ਜਾਂ ਸਾਰਥਕ ਨਤੀਜੇ ਤੱਕ ਪਹੁੰਚੂਗੀ।
ਸਰਕਾਰ ਨੇ ਤੇ ਚਾਹਣਾ ਹੀ ਆ ਗਗਨ ਜੀ, ਸਰਕਾਰ ਤੇ ਚਾਹੁੰਦੀ ਆ ਜਿੰਨੀਆਂ ਜਥੇਬੰਦੀਆਂ ਬਣਨ, ਜਿੰਨੇ ਫੋਰਨ ਬਣਨ, ਉਹਨਾਂ ਨੂੰ ਫਾਇਦਾ।
ਉਹ ਉਹਨਾਂ ਦੀ ਤਾਕਤ ਵੱਧਦੀ ਹੈ। ਮੈਨੂੰ ਇੱਕ ਗੱਲ ਦੱਸੋ, ਤੇਰਾਂ ਸਾਢੇ ਤੇਰਾਂ ਮਹੀਨੇ ਅੰਦੋਲਨ ਚੱਲਿਆ ਤੇ ਬੀਜੇਪੀ ਦੀ ਤਾਕਤ ਵਧੀ ਹੈ ਕਿ ਘਟੀ ਹੈ? ਹਰਿਆਣੇ ਦੇ ਵਿੱਚੋਂ ਬੀਜੇਪੀ ਜਿੱਤ ਗਈ, ਹਰੇਕ ਥਾਂ ਤੋਂ ਬੀਜੇਪੀ ਦਾ ਗ੍ਰਾਫ ਵਧਿਆ ਤੇ ਘਟਿਆ ਕਿਹਦਾ?
ਜੀ,
ਘਟਿਆ ਤੇ ਕਿਸਾਨ ਜਥੇਬੰਦੀਆਂ ਦਾ, ਉਹ ਉਹਦਾ ਗ੍ਰਾਫ ਘਟਿਆ, ਐਸਕੇਐਮ ਦਾ ਗ੍ਰਾਫ ਘਟਿਆ।
ਹੂੰ ਜੀ
ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਐਸਕੇਐਮ ਨੂੰ ਖਤਮ ਕਰਨ ਦੀ, ਐਸਕੇਐਮ ਜਿਹੜਾ ਆ ਇਹ ਲੜਨੇ ਵਾਲੀਆਂ ਜਥੇਬੰਦੀਆਂ ਦੇ ਰਾਹ ਬੰਦ ਕਰਨ ਦੀ, ਇਹ ਸਾਰੀ ਬੜੀ ਮਿੱਥੀ ਸਾਜ਼ਿਸ਼ ਦੇ ਨਾਲ ਵਿਉਂਤਬੰਦੀ ਕਰਕੇ।
ਹੂੰ ਠੀਕ ਹੈ। ਅਭਿਮਨਿਊ ਕੋਹਾੜ ਜੀ ਵੀ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੋਂ ਸਾਡੇ ਨਾਲ ਜੁੜੇ ਨੇ। ਸਰ, ਉਹਨਾਂ ਤੋਂ ਵੀ ਸਵਾਲ ਲੈ ਲਈਏ। ਕਮਲ ਵੀ ਸਾਡੇ ਨਾਲ ਜੁੜੇ ਨੇ, ਉਹ ਵੀ ਸਵਾਲ ਕਰਨਗੇ, ਗਰਾਊਂਡ ਜ਼ੀਰੋ ਤੋਂ ਜੁੜੇ ਨੇ। ਅਭਿਮਨਿਊ ਜੀ ਨੂੰ ਸਭ ਤੋਂ ਪਹਿਲਾਂ ਮੈਂ ਸਵਾਲ ਕਰ ਰਹੀ ਹਾਂ। ਅਭਿਮਨਿਊ ਜੀ, ਜੰਗਵੀਰ ਸਿੰਘ ਚੌਹਾਨ ਦੀ ਤੁਸੀਂ ਆਵਾਜ਼ ਸੁਣ ਰਹੇ ਸੀ, ਉਹ ਕਹਿੰਦੇ ਨੇ ਕਿ ਆਪਣੀਆਂ ਮਰਜ਼ੀਆਂ ਕੀਤੀਆਂ ਨੇ ਗੈਰ ਸਿਆਸੀ ਦੇ ਵੱਲੋਂ, ਆਪਣੀਆਂ ਮਰਜ਼ੀਆਂ ਕੀਤੀਆਂ, ਆਪਣੀ ਮਰਜ਼ੀ ਦੇ ਨਾਲ ਮਨਵਰਤ ਰੱਖ ਲਿਆ, ਆਪਣੀ ਮਰਜ਼ੀ ਦੇ ਨਾਲ ਖਤਮ ਕਰਤਾ। ਫਿਰ ਸੁਖਜਿੰਦਰ ਸਿੰਘ ਖੋਸਾ ਜੋ ਨੇ, ਉਹ ਕਹਿੰਦੇ ਨੇ ਕਿ ਕਿਸਾਨਾਂ ਨੂੰ ਕਲਾਵੇ 'ਚ ਲਿਆ ਗਿਆ, ਧੋਖਾ ਕੀਤਾ ਕੁਝ ਕਿਸਾਨ ਆਗੂਆਂ ਨੂੰ ਆਗੂਆਂ ਨੇ, ਤੇ ਉਹਨਾਂ ਦੇ ਵਿੱਚ ਨਾਮ ਤੁਹਾਡਾ ਵੀ ਹੈ।
देखो, मैं तो एक बात कहता हूँ कि सबकी जुबान के आगे खुला मैदान है और कोई कुछ भी कह सकता है, लेकिन बात तो तब है ना जब कोई सबूतों के साथ कुछ बात कहे।
ਹੂੰ
अभी हमारी चौबीस तारीख को एसकेएम नॉन पॉलिटिकल की बैठक थी।
ਜੀ
हमने माननीय सुखजिंदर सिंह खोसा जी को मैंने भी स्वयं फोन किया तेईस तारीख को कि आपको चौबीस तारीख की बैठक में आना है।
ਜੀ
उन्होंने खुद मुझे बताया कि जगजीत सिंह डल्लेवाल जी का भी फोन आया था, विस्तृत तरीके से बातचीत हुई और उन्होंने भी बुलाया है। उन्होंने कहा वो चौबीस को जरूर आएंगे। उन्होंने ये भी कहा कि उनको कुछ और काम भी है, वो काम भी कर लेंगे और वो मीटिंग में भी जरूर आएंगे, लेकिन वो चौबीस की मीटिंग में नहीं आए। उससे पहले हमारी दो तारीख को मीटिंग हुई, उस मीटिंग में उनको बुलाया गया, उसमें भी वो नहीं आए।
ਜੀ
तो पांच चार पांच मीटिंगें हो चुकी हैं हमारे जेल में जाने के बाद। जब हमें उन्नीस तारीख को जेल में भेज दिया गया था सरकार द्वारा, बातचीत के लिए बुला के धोखे से गिरफ्तार करके जेल में भेजा गया, तो उस समय भी दो तीन मीटिंगें हुई हमारे जेल में जाने के बाद पीछे से, उसमें भी उनको बाकी साथियों ने बुलाया, उसमें भी वो नहीं आए।
ਜੀ
तो मेरा उनसे निवेदन है, आगे कोई भी मीटिंग होगी, वो मीटिंग बताएं कब मीटिंग करनी है, उस मीटिंग में सबूत के साथ आए और वो सारी बातें वहां पे रखें कि भाई उनके पास क्या सबूत है, क्या नहीं है।
ठीक है। सबूत सबूत उनकी तरफ से देखिए, ये भी आपने कभी आपने एक कहावत के साथ अपनी बात कही, लेकिन एक कहावत ये भी है ना कि धुआं तो वहीं से उठता है जहां पर कुछ आग लगी हो, तो कुछ तो गड़बड़ हुई होगी जिसकी चर्चा है।
तो, तो सुनिए, कहावत क्या है, अगर हम कहावतों पे चल पड़ेंगे तो मुझे लगता है कि फिर तो आप एक कहावत सुनाएंगे, हम एक कहावत सुनाएंगे। मैं ये कहता हूं कि एक नॉर्मल जो एक नॉर्म्स होते हैं, वो नॉर्मल नॉर्म्स भी ये कह रहे हैं कि भाई कोई भी कोई बात कह रहा है, आ जाए साथी, दिक्कत क्या है, वो बताएं कब बैठना है कहाँ पे।
ਚੌਹਾਨ ਜੀ ਚੌਹਾਨ ਜੀ ਚੌਹਾਨ ਜੀ ਸਬੂਤਾਂ ਦੇ ਨਾਲ ਆਣਾ ਪਏਗਾ, ਕਹਿੰਦੇ ਸਬੂਤ ਲੈ ਕੇ ਆਓ ਜਿਹੜੀਆਂ ਗੱਲਾਂ ਕਹੀਆਂ ਨੇ।
सुनिए बात
ਬਾਕੀ ਕਮਲ ਸਾਡੇ ਨਾਲ ਜੁੜੇ ਹੋਏ ਨੇ, ਕਮਲ ਕੋਈ ਸਵਾਲ ਕਰਨਾ ਚਾਹੁੰਦੇ ਨੇ। ਕਮਲ, ਓਵਰ ਟੂ you.
ਬਿਲਕੁਲ ਗਗਨ, ਦੇਖੋ, ਮੈਂ ਜਿਹੜਾ ਅਭਿਮਨਿਊ ਜੀ ਨੂੰ ਸਵਾਲ ਕਰਨਾ ਚਾਹੁੰਦਾ, ਕਿਉਂਕਿ ਖੋਸਾ ਸਾਹਿਬ ਨੇ ਇੱਕ ਇਲਜ਼ਾਮ ਲਗਾਇਆ ਕਿ ਜਿਸ ਸਮੇਂ ਮਰਨ ਵਰਤ ਦੀ ਸ਼ੁਰੂਆਤ ਹੋਈ ਉਹੀ ਸਾਡੇ ਵਾਸਤੇ ਇੱਕ ਵੱਡਾ ਨੁਕਸਾਨਦਾਇਕ ਕਾਰਨ ਬਣਿਆ, ਕਿਉਂਕਿ ਉਸ ਸਮੇਂ ਅਫਸਰ ਆਉਣੇ ਸ਼ੁਰੂ ਹੋਏ ਅਤੇ ਉਸ ਸਮੇਂ ਅੰਦਰ ਸਾਰੀ ਟਰਾਲੀ ਦੇ ਅੰਦਰ ਪਲੈਨਿੰਗ ਬਣਨੀ ਸ਼ੁਰੂ ਹੋਈ ਕਿ ਅਫਸਰਾਂ ਦੇ ਨਾਲ ਕਿਸ ਤਰੀਕੇ ਤਾਲਮੇਲ ਕਰਕੇ ਇਸ ਨੂੰ ਮੋਰਚੇ ਨੂੰ ਚੁਕਵਾਉਣਾ, ਯਾਨੀ ਕਿ ਗੰਢ ਧੁੱਪ ਉੱਥੇ ਹੋਣੀ ਸ਼ੁਰੂ ਹੋਈ। ਕਿ ਵਾਕਿਆ ਦੇ ਵਿੱਚ ਉਦੋਂ ਇਹ ਗੱਲਬਾਤ ਸ਼ੁਰੂ ਹੋ ਗਈ ਸੀ ਟਰਾਲੀਆਂ ਦੇ ਅੰਦਰ ਬੈਠ ਕੇ?
आ, मैं आपसे एक निवेदन जरूर करूंगा, आपने बड़े ग्राउंड पे अच्छे तरीके से वहां पत्रकारिता रिपोर्टिंग एक एक चीज को दिखाया है, आप एक एक चीज के खुद गवाह हैं, तो आप खुद भी अच्छे तरीके से बता सकते हैं। और दूसरा मेरा एक निवेदन है, बात कृपा करके मैं मैम से निवेदन करूंगा बात पूरी करने दीजिए, क्योंकि अगर अधूरी बात रहेगी तो फिर अर्थ का अनर्थ निकल जाएगा। तो मेरी आपसे विनम्रतापूर्वक विनती है, बात को पूरी करने दीजिए।
जी जी, आप अपनी बात पूरी कीजिए सर।
हाँ, तो देखिए, जो आ, मैं कमल भाई के भी सवाल पे आता हूँ, उससे पहले जो जंगवीर सिंह चौहान जी का जिक्र कर रहे थे, जंगवीर सिंह चौहान जी चलते हुए अनशन के दौरान जंगवीर सिंह चौहान जी भी आए थे, शायद ये चार या पांच जनवरी को ही आए हों, अपनी गाड़ियों का काफिला लेके भी आए हों। तो उनसे जब मुलाकात भी हुई थी, इनकी भी काफी लंबी चर्चा हुई, काफी लंबी विचार चर्चा हुई। मैं इनसे सिर्फ एक बात कहना चाह रहा हूँ, इनसे एक बात पूछना चाह रहा हूँ, ये बता दें एक बात, अगर इनको ऐसा लगता है, अगर इनके पास ऐसे सबूत है कि भाई हम कुछ गलत कर रहे थे या किसी सरकार की मदद कर रहे थे, अगर इस चीज के इनके पास सबूत है तो फिर ये हमसे मिलने, हमसे सहयोग करने वहां पे क्यों आए? ये ये गलत, इनके अनुसार गलत आदमियों का ये सहयोग करने की कोशिश इन्होंने क्यों करी? एक बात। दूसरी बात, अगर हम गलत आदमी थे तो फिर एस के एम के साथी दस जनवरी को वहां पे मोर्चे पे एकता के लिए मीटिंग करने के लिए क्यों आए? अगर हम गलत आदमी थे, हम तो एकता के हमेशा पक्षधर रहे हैं, जंगवीर भाई भी हमेशा कहते हैं एकता होनी चाहिए, लेकिन अगर इनको पता ही था इनको कि भाई हम गलत आदमी हैं और हम गलत तरीके से चल रहे हैं, तो फिर गलत तरीके से चलने वाले आदमियों के साथ ये एकता क्यों करना चाह रहे थे? फिर इन्होंने दस जनवरी को बैठक में क्यों आए?
ਅਭਿਮਨਿਊ ਜੀ, ਅਭਿਮਨਿਊ ਜੀ, ਅਭਿਮਨਿਊ ਜੀ, ਖੋਸਾ ਖੋਸਾ ਸਾਹਿਬ ਦਾ ਇਹ ਵੀ ਜ਼ਿਕਰ ਹੈ ਕਿ ਜਿਹੜਾ ਜਦੋਂ ਤੱਕ ਮੋਰਚਾ ਚੱਲਿਆ ਉਦੋਂ ਤੱਕ ਸਾਨੂੰ ਨਹੀਂ ਅੰਦਾਜ਼ਾ ਸੀਗਾ ਕਿ ਅਸੀਂ ਇਹ ਚਾਰ ਜਣਿਆਂ ਨੂੰ ਅਧਿਕਾਰ ਦਿੱਤਾ ਮੋਰਚਾ ਚਲਾਉਣ ਦਾ ਕਿ ਇਹ ਸੰਧੀ ਕਰ ਜਾਣਗੇ। ਕਹਿੰਦੇ ਜਿਸ ਦਿਨ ਮੋਰਚਾ ਚੱਕਿਆ ਗਿਆ ਸਾਨੂੰ ਉਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਸੰਧੀ ਹੋਈ ਆ ਅਤੇ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਨਾਲ ਨਹੀਂ ਚੱਲੇ, ਅਸੀਂ ਜਵਾਬ ਦੇ ਦਿੱਤਾ। ਕਹਿੰਦੇ
कमल भाई, मुझे एक बात बताइए, जिन आप चार लोगों का जिक्र कर रहे हो, चारों लोगों को जेल में भेजा गया, जेल में भेज के परेशान किया गया, तंग किया गया, चारों लोगों के ऊपर मुकदमे दर्ज है, बहुत सारे पहले के भी मुकदमे दर्ज हैं, पिछले वाले आंदोलन के भी मुकदमे दर्ज हैं। तो मेरा एक विनती है, मेरा एक निवेदन है कि अगर किसी साथी के पास कोई तथ्य है, किसी साथी के पास कोई सबूत है, कोई प्रूफ है, तो वो लेके आए, बैठेंगे, विचार चर्चा करेंगे। और जहां तक आपने कहा कि भाई अनशन शुरू होने के बाद, मैं एक बात कहना चाह रहा हूं, मैं पूछना चाह रहा हूं इनसे कि जो अनशन का फैसला था वो सब लोगों ने बैठ के लिया। वो कब बैठ के फैसला लिया? जब छह सात महीने हो गए थे बैठे बैठे और सरकार ने बातचीत बंद कर रखी थी और कोई रास्ता नहीं बचा था, तो सबने बैठ के पूरे फोरम ने, पूरे एस के एम नॉन पॉलिटिकल ने सर्वसम्मति से बैठ के ये फैसला लिया। उसमें ये भी बात आई। और मैं एक बात और बता दूं आपको, मीटिंगों के दौरान अपने सुखजिंदर सिंह खोसा जी ने भी कई बार कहा, हमारे लिए बड़े सम्मानीय है, उन्होंने हमें भी ये कई बार कहा कि भाई अगर जरूरत पड़ी तो वो भी अनशन पे बैठने को तैयार है, दूसरे नंबर पे, तीसरे नंबर पे, चौथे नंबर पे, ये उनकी वर्डिंग आप उनसे खुद पूछ लीजिए। तो जहां तक एक बात है, कोई भी आ, मीटिंगें होती थी लगातार, मीटिंगों में हो सारे डिसीजन होते थे। और मैं तो निवेदन करूंगा खोसा साहब बताएं कब मुलाकात करनी है, कहां पे करनी है, पूरी मीटिंग होगी और पूरी मीटिंग
ਚਲੋ ਚਲੋ ਅਭਿਮਨਿਊ ਜੀ, ਇਹ ਛੱਡੋ, ਇਹ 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 ਗੱਲ ਛੱਡੋ, ਮੈਂ ਮੈਂ ਮੇਰੀ ਇੱਕ ਗੱਲ ਸੁਣੋ, ਮੇਰਾ ਇੱਕ ਸਵਾਲ ਹੈ, ਏਕਤਾ ਮਤਾ ਕਿਉਂ ਨਹੀਂ ਅੱਗੇ ਚੜਿਆ? ਏਕਤਾ ਮਤੇ ਦੇ ਵਿੱਚ ਕੀ ਕਮੀ ਰਹਿ ਗਈ ਸੀ? ਤੁਸੀਂ ਦੱਸੋ, ਅੱਗੇ ਜੰਗਵੀਰ ਜੀ ਦਾ ਜਵਾਬ ਲੈਂਦੇ ਹਾਂ।
देखो, मैं एक छोटी सी आपको बात कहता हूँ। आखिरी जो बैठक हुई थी वो सत्ताईस फरवरी को हुई थी। उस बैठक में काफी चीजें, काफी बातचीत हुई थी, कई विषयों पे बातचीत हुई थी। उसमें एक महत्वपूर्ण विषय पे ये भी बातचीत हुई थी कि भाई आप दस जनवरी को एकता मता लेके आए थे, आपने ये कहा था कि कोई भी अगर बात होगी आपस में बैठ के बात करेंगे, कोई भी एक दूसरे पे टोका टिप्पणी नहीं करेंगे। लेकिन कुछ लोगों ने इनके आधी अधूरी बात प्रेजेंट करके टोका टिप्पणी करने का भी कार्य किया। सत्ताईस तारीख को उसके बावजूद जब वो पूरी बैठक हुई तो उसमें कुछ एक दस्तावेज दिया गया था एस के एम के साथियों द्वारा, तो उसमें जो शर्त जो उसमें रखी गई थी, पहले पेज पर जो उसकी टर्म्स एंड कंडीशन रखी गई थी, दोनों फोरमों ने वहीं पे कह दिया था कि भाई एकता बिना किसी शर्त के होगी, एकता बिना किसी टर्म एंड कंडीशन के होगी। जो वो पूरा वो कागज जो था उस पर इस अजीब तरीके की उस पर शर्तें लिख रखी थी, अजीब तरीके की उस पर टर्म्स एंड कंडीशन लिख रखी थी। अरे भाई सीधी सी बात है जो खेती किसानी को समझ में आती है कि एम एस पी गारंटी कानून की लड़ाई अपने चरम पे, अपने पीक पे पहुंच चुकी है। उस एम एस पी गारंटी कानून की लड़ाई को मजबूत करने का कार्य करे। वो टर्म्स एंड कंडीशन वो पता नहीं किस तरीके से वो पब्लिक में भी लीक हुई थी, मीडिया में भी लीक हुई थी।
ਜੰਗਵੀਰ ਜੀ, ਜੰਗ ਜੰਗਵੀਰ ਜੀ, ਜੰਗਵੀਰ ਜੀ, ਸਹਿਮਤ ਹੋ ਤੁਸੀਂ ਅਭਿਮਨਿਊ ਜੀ ਦੀ ਇਸ ਸਟੇਟਮੈਂਟ ਦੇ ਨਾਲ ਜੋ ਏਕਤਾ ਮਤੇ ਨੂੰ ਲੈ ਕੇ ਉਹ ਕਹਿ ਰਹੇ ਨੇ?
ਤਾਂ ਮਤੇ ਵਾਲੀ ਜਿਹੜੀ ਗੱਲ ਕਰਦੇ ਆ ਨਾ, ਗੱਲ ਤੇ ਫਿਰ ਉੱਥੇ ਹੀ ਅੜਦੀ ਸੀਗੀ ਕਮਲ ਜੀ, ਗੱਲ तो वहां पर ही अटकती थी। ये ये अपनी मर्जी के हिसाब से आंदोलन लड़ना चाहते थे। हम सोचते थे एक साझा मंच बनाकर उसी हिसाब से आंदोलन लड़ा जाए जैसे पहले लड़ा था। एक बात और कंडीशन तो होगी, ये, ये तो नहीं होगा कि दो फोरम के साथ तीसरा फोरम भी जाकर बैठ जाए तो मर्जी दो फोरम करेंगे, एक बात भी नहीं होगी। कंडीशन तो उसमें थी। दूसरी बात, ये जो कह रहे हैं ना अभिमन्यु कोहाड़ जी के जंगवीर चौहान गए थे, बिल्कुल गया था जी। मैं आज भी एकता का हामी हूँ, पहले भी एकता का हामी था। इल्जामबाजी मैं नहीं लगा रहा, इल्जामबाजी तो लोग लगा रहे हैं, इल्जामबाजी तो खोसा जी लगा रहे हैं जो आपके साथ संघर्ष कर रहे थे। इल्जामबाजी तो अभिमन्यु कोहाड़ जी डल्लेवाल साहब ने हमारे ऊपर लगाई थी कि तीन हजार करोड़ खा के चले गए, पंद्रह दिन और बैठ जाते तो एम एस पी मिल जानी थी। तो सवाल तो आज ये खड़ा हो गया, सवाल तो ये पैदा हो गया कि आप तो तेरह सवा तेरह महीने बैठे तो अब एम एस पी क्यों नहीं मिली?
उस तब पंद्रह दिन बैठकर एम एस पी मिल जानी थी।
ਅਭਿਮਨਿਊ ਜੀ, ਅਭਿਮਨਿਊ ਜਵਾਬ ਦਿਓ, ਅਭਿਮਨਿਊ ਜੀ ਜਵਾਬ ਦਿਓ।
तो आज आज सवाल क्यों खड़ा हो गया?
ਕਹਿੰਦੇ ਤੇਰਾਂ ਮਹੀਨੇ, ਜੰਗਵੀਰ ਜੀ ਦੋ ਮਿੰਟ, ਦੋ ਮਿੰਟ, ਅਭਿਮਨਿਊ ਜੀ ਜਵਾਬ ਦਿਓ। ਤੇਰਾਂ ਮਹੀਨੇ ਹੋ ਗਏ, ਕਹਿੰਦੇ ਤੁਸੀਂ ਕਿਹਾ ਸੀਗਾ ਕੁਝ ਦਿਨ ਹੋਰ ਬੈਠ ਜਾਂਦੇ ਤਾਂ ਐਮਐਸਪੀ ਮਿਲ ਜਾਂਦੀ, ਡੱਲੇਵਾਲ ਸਾਹਿਬ ਦਾ ਬਿਆਨ ਸੀ, ਕਹਿੰਦੇ ਤੁਸੀਂ ਤੇਰਾਂ ਮਹੀਨੇ ਬੈਠ ਗਏ, ਐਮਐਸਪੀ ਕਿਉਂ ਨਹੀਂ ਮਿਲੀ? ਕਹਿੰਦੇ
बता देता हूँ इनकी जानकारी के लिए, हो सकता है शायद जंगवीर भाई की जानकारी में ना हो, जो तीन हजार करोड़ की ये पिछले आंदोलन की बात कर रहे हैं वो चंद्रशेखर कोडीहरी एक लीडर थे, उनके इर्द गिर्द पूरी बात आई थी। और वो जब ए आई के एस सी सी के मेंबर थे तो वहीं से स्टेट ऑफ कर्नाटका से ही एक रिटन एप्लीकेशन आई थी एस के एम की नौ मेंबर कमेटी के पास कि भाई इस तरीके से कुछ चर्चाएं कुछ चल रही है, कुछ मीडिया के अंदर, वहां की लोकल मीडिया के अंदर, स्थानीय मीडिया के अंदर। तो ये उस समय रिटर्न में एक कंप्लेंट आई थी, कुछ और लोगों ने कंप्लेंट दी थी। पहली बात इनको ये मैं दुरुस्त कर दूं। दूसरी बात, तो ये कह रहे हैं कि भाई तेरह साढ़े तेरह महीने बैठ के क्यों नहीं मिला। इनकी जानकारी के लिए चलो ये भी बता देता हूं मैं कि उस समय पंद्रह दिन वाली क्या बात थी। उस समय यू पी इलेक्शन सर पे थे, पांच जनवरी दो हज़ार बाईस को यू पी इलेक्शन की आचार संहिता लग गई थी। तो उस समय ये कहा जा रहा था, सबकी भावना थी, पूरे देश के लोगों की भावना थी कि थोड़े दिन और बैठिए आप, और बैठ के आंदोलन चलाएंगे, सारा मामला पूरे टेंट तंबू सारे बिल्कुल जमे हुए हैं, पूरे लगे हुए हैं। लेकिन जिन लोगों को जल्दबाजी थी राजनीति में जाने की या उनके कुछ और कारण थे, उस पर भी विस्तृत चर्चा कर लेते हैं एक बार, कोई दिक्कत नहीं है। तो उस वजह से वो जल्दबाजी करने लगे और ये उस समय की मीटिंग के मिनट्स में दर्ज है। एक बात। दूसरी बात, तेरह फरवरी दो हज़ार चौबीस से आंदोलन शुरू हुआ, उसके बाद इन लोगों ने शुरुआत में कैसी बयानबाजी करी, हमें तो दिल्ली जाने से रोक दिया गया, हमारे ऊपर गोलियां चलाई गई। ये उसके बाद चौदह मार्च दो हज़ार चौबीस को दिल्ली में गए, किस तरीके की टर्म्स एंड कंडीशन मान के दिल्ली में गए ये भी सबको पता है, किस तरीके से फिर ये वापस आ भी गए। तो हमें तो दिल्ली जाने नहीं दिया, इनको दिल्ली जाने दिया, कोई दिक्कत नहीं हुई, कोई बात नहीं है, चलो ये भी हो गया। दूसरी बात, एम एस पी का मुद्दा कहाँ चला गया?
ਅਭਿਮਨਿਊ ਜੀ ਇੱਕ ਇੱਕ ਸਵਾਲ ਦਾ ਇੱਕ ਸਵਾਲ ਇੱਕ ਸਵਾਲ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਯੂਪੀ ਦੇ ਵਿੱਚ ਜਿਹੜਾ ਕਹਿ ਸਕਦੇ ਉਸ ਸਮੇਂ ਚੋਣਾਂ ਸੀਗੀਆਂ, ਕੁਝ ਦਿਨਾਂ ਬਾਅਦ ਤਾਂ ਤੁਹਾਨੂੰ ਐਮਐਸਪੀ ਮਿਲ ਜਾਂਦੀ, ਕੀ ਮੰਨਦੇ ਹੋ ਕਿ ਸਟੇਟ ਦੇ ਵਿੱਚ ਕਿਸੇ 'ਚ ਇਲੈਕਸ਼ਨ ਹੋਣ ਤਾਂ ਉਦੋਂ ਮੰਗਾਂ ਪੂਰੀਆਂ ਕਰਵਾਈਆਂ ਜਾ ਸਕਦੀਆਂ ਨੇ?
भाई थोड़ा समझ लीजिए, किया, पहले बात पूरी करने दीजिए, अगला सवाल मैं आपका फिर निश्चित तौर पे लूंगा, कोई दिक्कत नहीं है। तो पहली बात है, इनको ये एम एस पी का मुद्दा कहाँ चला गया?
ਜੀ ਜੀ
संसद की परमानेंट कमेटी ऑन एग्रीकल्चर ने सर्वसम्मति से रिपोर्ट पेश कर दी संसद के अंदर कि एम एस पी गारंटी कानून बनाया जाना चाहिए। इस आंदोलन के दबाव में हुआ। जब आंदोलन शुरू हुआ बीस फरवरी दो हज़ार चौबीस को गन्ने का एफ आर पी पूरे देश में बीस रुपया क्विंटल बढ़ाया गया। इसी आंदोलन के दबाव में सरकार ने छह सात और अन्य फसलों को एम एस पी पे खरीदने का ऐलान किया। हमारी मांग है तेईस की तेईस फसलों पे एम एस पी पे खरीद की गारंटी का कानून बनाया जाए। इसके अलावा अगर आप देखोगे, जब छब्बीस फरवरी दो हज़ार चौबीस को डब्ल्यू टी ओ की बैठक हुई अबू धाबी में, वहां पे भारत सरकार को आंदोलन के दबाव में ये कहना पड़ा कि जो पीस क्लॉज है डब्ल्यू टी ओ के अंदर, उस पीस क्लॉज को परमानेंट किया जाए और उसकी लिमिट है वो बढ़ाई जाए। वो आंदोलन के दबाव में ही वो कहना पड़ा। तो कितनी आज एम एस पी का मुद्दा वो लोगों के घर घर तक पहुंच चुका है। पहले जो शहरी लोग कहते थे कि भाई M S P law, M S P क्यों चाहिए, आज वो कहने लग गए हैं how M S P law, M S P law कैसे बनाया जाए। तो मेरा निवेदन है, स्टेप बाय स्टेप चीजें चलती हैं। और जंगवीर भाई, आपसे पूरे दे आपके सामने एक बात कहता हूं, पूरे देश के किसानों से हमारी कमिटमेंट है, पूरे देश के किसानों से कि जिंदगी की अंतिम सांस तक इस लड़ाई के लिए इस लड़ाई के लिए लड़ेंगे, इस लड़ाई को अंजाम तक पहुंचाएंगे। एम एस पी गारंटी कानून के मुद्दे पे बिल्कुल पूरी मजबूती से, पूरी ईमानदारी से डटे रहेंगे।
बहुत अच्छी बात कही आपने कोहाड़ जी, लेकिन उसके लिए ज़रूरी है कि एक मत हुआ जाए। If birds जो हैं वो टेबल टॉक के जरिए आपस में सुलझा लीजिए सर पहले, है ना। ये जंगवीर जी के लिए भी यही चीज़ है कि दोनों मिल बैठ के मसलों को सुलझा लें पहले। बहुत बहुत शुक्रिया आपका जुड़ने के लिए कोहाड़ जी, ਤੁਹਾਡਾ ਵੀ ਸ਼ੁਕਰੀਆ। ਜੰਗਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਕਮਲ ਵੀ ਸਾਡੇ ਨਾਲ ਗਰਾਊਂਡ ਜ਼ੀਰੋ ਤੋਂ ਜੁੜੇ ਸੀ। ਕਮਲ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।